ਕੀ ਰਾਖੀ ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਕੀ ਦੇਵਾਂ। ਉਹ ਭੈਣੇ, ਪੈਸੇ ਨਹੀਂ ਮੰਗਦੇ ਪਏ ਤੁਹਾਡੇ ਤੋਂ, ਬਿਆਨ ਮੰਗਦੇ ਪਏ ਆ। ਉਹ ਕਹਿੰਦੇ ਰਾਖੀ ਕਿਸੇ ਪਾਸੇ ਇੰਟਰਵਿਊ 'ਚ ਗਈ ਆ ਤੇ ਉੱਥੇ ਕਿਤੇ ਪੁੱਠਾ ਸਿੱਧਾ ਬੋਲਤਾ ਤੇ ਫਿਰ ਉਹਨੂੰ ਹੁਕਮ ਜਾਰੀ ਹੋ ਗਏ, ਕਹਿੰਦੇ ਆਓ ਜੀ ਤੁਹਾਡੇ ਬਿਆਨ ਲੈਣੇ ਆ। ਤੇ ਹੁਣ ਕੀ ਕਰੀਏ, ਉਹਨੂੰ ਸੰਮਣ ਆ ਗਏ ਤੇ ਰਾਖੀ ਨੂੰ ਇਸ ਗੱਲ ਤੇ ਗੁੱਸਾ ਆ ਗਿਆ, ਕਹਿੰਦੀ ਮੈਂ ਤੁਹਾਨੂੰ ਕੀ ਦੇਵਾਂ, ਮੈਂ ਤੇ ਬੜੀ ਗਰੀਬ ਆ। ਉਹ ਤਾਂ ਚੱਲ ਮੈਨੂੰ ਪਤਾ ਵੀ ਤੂੰ ਬਹੁਤ ਗਰੀਬ ਆ ਭੈਣੇ, ਆਪ ਪਿੱਛੇ ਜੇ ਜਹਾਜ਼ ਤੇ ਪਾਕਿਸਤਾਨ ਰਿਸ਼ਤਾ ਵੀ ਕਰਾਉਂਦੀ ਫਿਰਦੀ ਸੀ। ਖੈਰ, ਇਹੀ ਤਾਂ ਸੀ ਕਹਿੰਦੇ ਵੀ ਗਰੀਬ ਬੜੀ ਸੀ ਤਾਂ ਹੀ ਤਾਂ ਆਦਿਲ ਖਾਨ ਨੂੰ ਕਰੋੜਾਂ ਰੁਪਇਆ ਖਵਾਤਾ ਇਹਨੇ, ਇਹ ਵੀ ਕਿਹਾ ਸੀਗਾ, ਇਲਜ਼ਾਮ ਜੇ ਵੀ ਲਾਤੇ ਸੀਗੇ। ਫਿਰ ਖੈਰ ਇਹ ਤਾਂ ਗੱਲ ਹੋਈ ਨਿੱਜੀ ਜ਼ਿੰਦਗੀ ਦੀ। ਤੇ ਰਾਖੀ ਨੇ ਇੱਕ ਗੱਲ ਬੜੀ ਸੋਹਣੀ ਕਹੀ, ਉਹ ਕਹਿੰਦੀ ਵੀ ਕਿ ਵੀ ਜਿਹੜੇ ਕੁੜੀਆਂ ਦੇ ਰੇਪ ਹੋ ਰਹੇ ਨੇ ਛੋਟੀ ਛੋਟੀ ਉਮਰ ਦੀਆਂ ਨੇ, ਤੁਸੀਂ ਇਹਨਾਂ ਦੇ ਕੇਸ ਦਾ ਸਲਵਾ ਸੁਲਝਾ ਦਿਓ, ਇਹਨਾਂ ਨੂੰ ਤਾਂ ਇਨਸਾਫ ਦੇ ਦਿਓ।
Bye bye, tata.
ਮੈਂ ਕੀ ਬੋਲਾਂ, ਕਹਿੰਦੀ ਮੈਂ ਤੁਹਾਨੂੰ ਕੀ ਦੇ ਸਕਦੀ ਹਾਂ। ਖੈਰ ਗੱਲ ਤਾਂ ਸਿਆਣੀ ਕਹੀ ਹੈ, ਪਰ ਰਾਖੀ ਜੇ ਕਿਤੇ ਜਾਂਦੇ ਆ, ਸਾਨੂੰ ਕਿਤੇ ਕੋਈ ਇੰਟਰਵਿਊ ਤੇ ਬੁਲਾਉਂਦਾ, ਉਹ ਤਾਂ ਤੁਸੀਂ ਦੇਖਣਾ ਨਾ ਵੀ ਤੁਸੀਂ ਕਿਵੇਂ ਬੋਲਣਾ ਹਨਾ। ਤੁਸੀਂ ਐਡੇ ਵੱਡੇ ਸੈਲੀਬ੍ਰਿਟੀ ਹੋ, ਤੁਹਾਨੂੰ ਸਾਰਾ ਪਤਾ ਵੀ ਤੁਸੀਂ ਕਿਵੇਂ ਗੱਲ ਕਰਨੀ ਹੈ, ਕਿਵੇਂ ਨਹੀਂ ਕਰਨੀ, ਤੇ ਨਾ ਹੀ ਬੋਲਦੇ ਇਹੋ ਜਿਹਾ ਕੁਛ, ਫਿਰ ਟਰੋਲ ਹੋਣਾ ਪੈ ਜਾਂਦਾ, ਜਿਵੇਂ ਕਿ ਹੁਣ ਰਣਵੀਰ ਇਲਾਹਾਬਾਦੀਆ ਹੋ ਗਿਆ ਸੀ ਪਿੱਛੇ ਜੇ।